ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਵਿੱਚ ਅਸੀਂ ਵਿਸ਼ਰਾਮ ਚਿੰਨ੍ਹ ਯਾਨੀ ਕਿ ਪੰਕਚੁਏਸ਼ਨ ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਸੋ ਆਓ ਜੁੜਦੇ ਹਾਂ ਕਲਾਸ ਦੇ ਨਾਲ। ਕਿਸੇ ਵੀ ਲਿਖਤ ਵਿੱਚ ਵਿਸ਼ਰਾਮ ਚਿੰਨ੍ਹਾਂ ਦਾ ਬਹੁਤ ਮਹੱਤਵ ਹੁੰਦਾ ਹੈ। ਗੱਲਬਾਤ ਕਰਦਿਆਂ ਅਸੀਂ ਜਦੋਂ ਥੋੜ੍ਹਾ ਜਿਹਾ ਰੁਕਦੇ ਹਾਂ ਜਾਂ ਕਿਸੇ ਵੀ ਲਿਖਤ ਨੂੰ ਪੜ੍ਹਦਿਆਂ ਹੋਇਆਂ ਸਾਡੇ ਹਾਵ ਭਾਵ ਬਦਲਦੇ ਹਨ। ਕਿਸੇ ਨਾਲ ਗੱਲ ਕਰਦੇ ਹਾਂ, ਗੱਲ ਸੁਣਦੇ ਹਾਂ ਜਾਂ ਕੋਈ ਚੀਜ਼ ਪੜ੍ਹਦੇ ਹਾਂ, ਜੋ ਸਾਡੇ ਚਿਹਰੇ ਦੇ ਭਾਵ ਬਦਲਦੇ ਹਨ। ਕਦੇ ਕੋਈ ਖੁਸ਼ੀ ਵਾਲੀ ਗੱਲ ਹੁੰਦੀ ਹੈ, ਕਦੇ ਕੋਈ ਜੋ ਹੈ ਦੁੱਖ ਵਾਲੀ ਖਬਰ ਹੁੰਦੀ ਹੈ ਜਾਂ ਕੋਈ ਹੈਰਾਨੀਜਨਕ ਮੁੱਦਾ ਹੁੰਦਾ ਹੈ, ਤਾਂ ਇਹਨਾਂ ਵੱਖੋ ਵੱਖਰੇ ਭਾਵਾਂ ਨੂੰ ਪ੍ਰਗਟਾਉਣ ਦੇ ਲਈ ਜਿਨ੍ਹਾਂ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਹਨਾਂ ਨੂੰ ਵਿਸ਼ਰਾਮ ਚਿੰਨ੍ਹ ਕਿਹਾ ਜਾਂਦਾ ਹੈ। ਵਿਸ਼ਰਾਮ ਚਿੰਨ੍ਹ ਦਾ ਅਰਥ ਕੀ ਹੈ? ਵਿਸ਼ਰਾਮ ਦਾ ਭਾਵ ਹੈ ਠਹਿਰਾਓ, ਰੁਕਣਾ। ਚਿੰਨ੍ਹ ਦਾ ਭਾਵ ਹੈ ਨਿਸ਼ਾਨੀ। ਅਰਥਾਤ ਵਿਸ਼ਰਾਮ ਚਿੰਨ੍ਹ ਉਹ ਚਿੰਨ੍ਹ ਹੁੰਦੇ ਹਨ ਜਿਹੜੇ ਕਿਸੇ ਵੀ ਲਿਖਤ ਵਿੱਚ ਠਹਿਰਾਓ ਨੂੰ ਪ੍ਰਗਟਾਉਣ ਦੇ ਲਈ ਵਰਤੇ ਜਾਂਦੇ ਹਨ, ਜਾਂ ਵਿਸ਼ਰਾਮ ਚਿੰਨ੍ਹ ਅਜਿਹੀਆਂ ਨਿਸ਼ਾਨੀਆਂ ਹੁੰਦੀਆਂ ਹਨ ਜੋ ਕਿਸੇ ਲਿਖਤ ਵਿੱਚ ਵੱਖ-ਵੱਖ ਤਰ੍ਹਾਂ ਦੇ ਭਾਵਾਂ ਨੂੰ ਜਾਂ ਠਹਿਰਾਓ ਨੂੰ ਦਰਸਾਉਂਦੀਆਂ ਹਨ। ਵਿਸ਼ਰਾਮ ਚਿੰਨ੍ਹ ਵਾਕਾਂ ਨੂੰ ਨਿਖੇੜਦੇ ਹਨ। ਇਸ ਨਿਖੇੜ ਨਾਲ ਉਹਨਾਂ ਵਾਕਾਂ ਦੇ ਅਰਥ ਜਿਹੜੇ ਹਨ ਪੂਰੀ ਤਰ੍ਹਾਂ ਸਪਸ਼ਟ ਹੋ ਜਾਂਦੇ ਹਨ ਪਾਠਕ ਜਾਂ ਸਰੋਤੇ ਨੂੰ। ਭਾਵ ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ ਦੇ ਨਾਲ ਲਿਖਤਾਂ ਦੇ ਵਿੱਚ ਸਪਸ਼ਟਤਾ ਪੈਦਾ ਹੁੰਦੀ ਹੈ। ਵਿਸ਼ਰਾਮ ਚਿੰਨ੍ਹਾਂ ਦੀ ਜੇਕਰ ਵਰਤੋਂ ਨਾ ਕੀਤੀ ਜਾਵੇ ਲਿਖਣ ਦੇ ਵਿੱਚ ਜਾਂ ਬੋਲਣ ਦੇ ਵਿੱਚ, ਤਾਂ ਉਹਨਾਂ ਦੀ ਅਣਹੋਂਦ ਦੇ ਕਾਰਨ ਵਾਕਾਂ ਦੇ ਅਰਥ ਪੂਰੀ ਤਰ੍ਹਾਂ ਬਦਲ ਜਾਂਦੇ ਹਨ। ਜਿਵੇਂ ਰੋਕੋ ਕੌਮਾ ਨਾ ਜਾਣ ਦਿਓ, ਇਸ ਤੋਂ ਭਾਵ ਹੈ ਕਿ ਅਗਲੇ ਨੂੰ ਰੋਕ ਲਵੋ, ਅੱਗੇ ਨਾ ਵਧਣ ਦਿਓ। ਅਤੇ ਰੋਕੋ ਨਾ ਤੋਂ ਬਾਅਦ ਜੇਕਰ ਕੌਮਾ ਆਉਂਦਾ ਹੈ ਤਾਂ ਇਹਦਾ ਮਤਲਬ ਹੈ ਕਿ ਰੋਕੋ ਨਾ, ਜਾਣ ਦਿਓ। ਸੋ ਇੱਕ ਕੌਮੇ ਨੇ ਇੱਕੋ ਹੀ ਵਾਕ ਦੇ ਅਰਥ ਜਿਹੜੇ ਨੇ ਉਹ ਦੋ ਢੰਗ ਦੇ ਨਾਲ ਪੇਸ਼ ਕਰ ਦਿੱਤੇ ਨੇ। ਇੱਕ ਤਾਂ ਰੋਕੋ ਨਾ ਜਾਣ ਦਿਓ ਅਤੇ ਦੂਸਰਾ ਹੈ ਰੋਕੋ ਨਾ ਜਾਣ ਦਿਓ। ਵਿਸ਼ਰਾਮ ਚਿੰਨ੍ਹ ਜੋ ਹਨ ਪੰਜਾਬੀ ਦੇ ਵਿੱਚ ਕੁੱਲ ਤੇਰ੍ਹਾਂ ਪ੍ਰਕਾਰ ਦੇ ਹਨ। ਡੰਡੀ ਭਾਵ ਫੁੱਲ ਸਟਾਪ, ਪ੍ਰਸ਼ਨ ਚਿੰਨ੍ਹ, ਵਿਸਮਕ ਚਿੰਨ੍ਹ ਭਾਵ ਹੈਰਾਨੀਜਨਕ ਚਿੰਨ੍ਹ, ਕੌਮਾ ਹੈ, ਪੁੱਠੇ ਕੌਮੇ ਹਨ, ਬਿੰਦੀ, ਬਰੈਕਟ, ਜੋੜਨੀ, ਛੁੱਟ ਮਰੋੜੀ ਜਿਹੜਾ ਅਪੋਸਟ੍ਰੋਫੀ ਐਸ ਹੁੰਦਾ ਹੈ, ਦੁਬਿੰਦੀ, ਦੁਬਿੰਦੀ ਡੈਸ਼, ਬਿੰਦੀ ਤੇ ਡੈਸ਼। ਇਹਨਾਂ ਨੂੰ ਵਿਸਤਾਰ ਦੇ ਵਿੱਚ ਜੋ ਹੈ ਅਸੀਂ ਇਸ ਤਰ੍ਹਾਂ ਇਹਨਾਂ ਦਾ ਜ਼ਿਕਰ ਕਰ ਸਕਦੇ ਹਾਂ ਜਾਂ ਇਹਨਾਂ ਨੂੰ ਸਮਝ ਸਕਦੇ ਹਾਂ। ਸਭ ਤੋਂ ਪਹਿਲਾਂ ਹੈ ਡੰਡੀ, ਭਾਵ ਡੰਡੀ ਜੋ ਹੈ, ਇਸ ਤੋਂ ਭਾਵ ਹੈ ਖੜੀ ਲੀਕ, ਯਾਨੀ ਕਿ ਫੁੱਲ ਸਟਾਪ। ਇਸ ਨੂੰ ਅੰਗਰੇਜ਼ੀ ਦੇ ਵਿੱਚ ਫੁੱਲ ਸਟਾਪ ਕਿਹਾ ਜਾਂਦਾ ਹੈ ਅਤੇ ਡੰਡੀ ਦੀ ਵਰਤੋਂ ਵਾਕ ਪੂਰਾ ਹੋਣ 'ਤੇ ਕੀਤੀ ਜਾਂਦੀ ਹੈ, ਭਾਵ ਡੰਡੀ ਵਾਕ ਦੇ ਠਹਿਰਾਓ ਨੂੰ ਪ੍ਰਗਟਾਉਂਦੀ ਹੈ। ਜਿਵੇਂ ਬੱਚਾ ਖੇਡਦਾ ਹੈ, ਮੁੰਡਾ ਪੜ੍ਹਦਾ ਹੈ, ਇਹਦੇ ਐਂਡ ਦੇ ਵਿੱਚ ਕੀ ਹੈ? ਫੁੱਲ ਸਟਾਪ ਹੈ, ਡੰਡੀ ਹੈ। ਕੌਮਾ, ਵਾਕ ਦੇ ਵਿੱਚ ਜੋ ਥੋੜ੍ਹਾ ਠਹਿਰਾਓ ਹੁੰਦਾ ਹੈ, ਉਸ ਨੂੰ ਪ੍ਰਗਟਾਉਣ ਦੇ ਲਈ ਕੌਮਾ ਵਰਤਿਆ ਜਾਂਦਾ ਹੈ। ਭਾਵ ਜਦੋਂ ਕਈ ਸ਼ਬਦ ਜੋੜੇ ਇਕੱਠੇ ਆਉਣ ਜਾਂ ਇੱਕ ਸ਼ਬਦ ਭੇਦ ਦੇ ਸ਼ਬਦਾਂ ਵਿਚਾਲੇ ਕੋਈ ਯੋਜਕ ਨਾ ਹੋਵੇ, ਉੱਥੇ ਕਾਮੇ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਮੈਂ, ਭੈਣ, ਭਰਾ, ਬੇਬੇ, ਬਾਪੂ। ਸੋ ਇਹਨਾਂ ਸਾਰਿਆਂ ਦੇ ਨੂੰ ਨਿਖੇੜਨ ਦੇ ਲਈ ਮੈਂ, ਭੈਣ, ਭਰਾ, ਬੇਬੇ, ਬਾਪੂ ਇਕੱਠਾ ਨਹੀਂ, ਬਲਕਿ ਉਹਨਾਂ ਸਾਰਿਆਂ ਦੇ ਵਿੱਚ ਕੌਮਾ ਲਗਾ ਦਿੱਤਾ ਗਿਆ ਹੈ, ਜਿਸ ਸਦਕਾ ਇਸ ਵਾਕ ਦੇ ਵਿੱਚ ਨਿਖੇੜ ਪੈਦਾ ਹੋ ਗਿਆ ਹੈ। ਇਸ ਤੋਂ ਅੱਗੇ ਆ ਜਾਂਦਾ ਹੈ ਦੁਬਿੰਦੀ ਡੈਸ਼, ਜਿਸ ਦੀ ਵਰਤੋਂ ਵਾਕ ਦੀ ਵਿਆਖਿਆ ਲਈ ਜਾਂ ਕਿਸੇ ਤਰ੍ਹਾਂ ਦਾ ਕੋਈ ਵੇਰਵਾ ਦੇਣ ਦੇ ਲਈ ਕੀਤੀ ਜਾਂਦੀ ਹੈ। ਮਿਸਾਲ ਵਜੋਂ ਸਿਆਣੇ ਕਹਿੰਦੇ ਹਨ, ਸੌ ਦਾਰੂ ਇੱਕ ਘਿਓ, ਸੌ ਚਾਚਾ ਇੱਕ ਪਿਓ। ਯਾਨੀ ਕਿ ਸਿਆਣੇ ਕਹਿੰਦੇ ਹਨ, ਕੀ ਕਹਿੰਦੇ ਹਨ? ਵੇਰਵਾ ਅੱਗੋਂ ਦਿੱਤਾ ਗਿਆ ਹੈ। ਇੱਥੇ ਕਿਹਦੀ ਵਰਤੋਂ ਹੋਈ ਹੈ? ਦੁਬਿੰਦੀ ਡੈਸ਼ ਦੀ। ਫਿਰ ਹੈ ਡੈਸ਼। ਲਿਖਤੀ ਰੂਪ ਵਿੱਚ ਕੋਈ ਗੱਲ ਕਰਦੇ ਸਮੇਂ ਜੋ ਵਾਧੂ ਸ਼ਬਦਾਂ ਨੂੰ ਜਦੋਂ ਲਮਕਾ ਕੇ ਕਿਸੇ ਨੂੰ ਸਮਝਾਉਣ ਦਾ ਯਤਨ ਕੀਤਾ ਜਾਂਦਾ ਹੈ, ਤਾਂ ਉੱਥੇ ਡੈਸ਼ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਬੱਚਿਓ ਧਿਆਨ ਕਰੋ, ਇੱਥੇ ਕੀ ਹੈ? ਲਮਕਾ ਦਿੱਤਾ ਗਿਆ ਹੈ, ਬੱਚਿਓ ਧਿਆਨ ਕਰੋ। ਸੋ ਇੱਥੇ ਕੀ ਹੈ? ਡੈਸ਼ ਦੀ ਵਰਤੋਂ, ਯਾਨੀ ਕਿ ਸੈਂਟੈਂਸ ਇੱਕੋ ਹੀ ਹੈ ਪਰ ਉਸ ਨੂੰ ਲਮਕਾ ਕੇ ਬੋਲਿਆ ਗਿਆ ਹੈ। ਅਗਲਾ ਹੈ ਦੁਬਿੰਦੀ, ਜਿਸ ਨੂੰ ਅੰਗਰੇਜ਼ੀ ਦੇ ਵਿੱਚ ਕੋਲਨ ਵੀ ਕਿਹਾ ਜਾਂਦਾ ਹੈ। ਇਸ ਚਿੰਨ੍ਹ ਦੀ ਵਰਤੋਂ ਉਦੋਂ ਹੁੰਦੀ ਹੈ ਜਦੋਂ ਪਹਿਲੇ ਪੂਰਨ ਵਾਕ ਦੀ ਵਿਆਖਿਆ ਲਈ ਜਾਂ ਵੇਰਵਾ ਦੱਸਣ ਦੇ ਲਈ ਦੂਜਾ ਵਾਕ ਲਿਖਿਆ ਜਾਵੇ। ਜਿਵੇਂ ਭਾਵ ਜੋ ਦੁਬਿੰਦੀ ਹੈ, ਇਹ ਫੁੱਲ ਸਟਾਪ ਨਾਲੋਂ ਘੱਟ ਅਤੇ ਕੌਮੇ ਨਾਲੋਂ ਵੱਧ ਠਹਿਰਾਓ ਜੋ ਹੈ ਦਿੰਦੀ ਹੈ। ਜਿਵੇਂ ਖਾ ਦੋ ਬਿੰਦੀ ਹਾ ਦੋ ਬਿੰਦੀ, ਇਹਦਾ ਭਾਵ ਇਹ ਹੈ ਕਿ ਖਾਲਸਾ ਹਾਈ ਸਕੂਲ। ਸੋ ਪੂਰਾ ਵਾਕ ਜਿਹੜਾ ਹੈ ਉਸ ਦੀ ਵਿਆਖਿਆ ਕਰਨ ਦੇ ਲਈ ਦੁਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ, ਪੂਰੇ ਸ਼ਬਦ ਦੀ ਜਾਂ ਪੂਰੇ ਸੈਂਟੈਂਸ ਦੀ। ਬਰੈਕਟ, ਨਾਟਕ ਵਿੱਚ ਕਿਸੇ ਪਾਤਰ ਦੇ ਭਾਵਾਂ ਨੂੰ ਪ੍ਰਗਟਾਉਣ ਦੇ ਲਈ ਬਰੈਕਟ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਸ਼ੇਰੂ ਕੰਮੋ ਮੇਰੇ ਵੱਲ ਵੇਖੋ ਨਾ। ਪਰ ਸ਼ੇਰੂ ਜਦੋਂ ਇਹ ਸ਼ਬਦ ਕੰਮੋ ਨੂੰ ਕਹਿ ਰਿਹਾ ਹੈ, ਕੰਮੋ ਮੇਰੇ ਵੱਲ ਵੇਖੋ ਨਾ, ਤਾਂ ਉਸ ਤੋਂ ਪਹਿਲਾਂ ਇੱਕ ਟੱਕ ਉਸ ਵੱਲ ਵੇਖਦਾ ਹੋਇਆ, ਭਾਵ ਉਹਦੀਆਂ ਅੱਖਾਂ ਵਿੱਚ ਅੱਖਾਂ ਗੱਡ ਕੇ ਇਹ ਸ਼ਬਦ ਕਹਿ ਰਿਹਾ ਹੈ। ਬਰੈਕਟ ਦੀ ਵਰਤੋਂ ਨਾਟਕ ਦੇ ਵਿੱਚ, ਯਾਨੀ ਕਿ ਪਾਤਰ ਨੇ ਜੋ ਆਪਣਾ ਰੋਲ ਜੋ ਹੈ, ਜੋ ਪਲੇਅ ਕਰਨਾ ਹੈ, ਉਸ ਦੌਰਾਨ ਜਿਸ ਤਰ੍ਹਾਂ ਦੇ ਹਾਵ ਭਾਵ ਵਰਤਣੇ ਹਨ, ਉਹਨਾਂ ਹਾਵਾਂ ਭਾਵਾਂ ਨੂੰ ਜੋ ਹੈ ਬਰੈਕਟ ਦੇ ਵਿੱਚ ਰੱਖਿਆ ਜਾਂਦਾ ਹੈ। ਪੁੱਠੇ ਕੌਮੇ, ਜਦੋਂ ਕਿਸੇ ਦੇ ਆਖੇ ਹੋਏ ਸ਼ਬਦਾਂ ਨੂੰ ਜਿਉਂ ਦਾ ਤਿਉਂ ਲਿਖਿਆ ਜਾਣਾ ਹੋਵੇ, ਉੱਥੇ ਇਹਨਾਂ ਕੌਮਿਆਂ ਦੀ ਵਰਤੋਂ ਕੀਤੀ ਜਾਂਦੀ ਹੈ, ਜਿਨ੍ਹਾਂ ਨੂੰ ਪੁੱਠੇ ਕੌਮੇ ਕਿਹਾ ਜਾਂਦਾ ਹੈ। ਨਾਨਕ ਸਿੰਘ ਰਚਿਤ, ਜਿਵੇਂ ਕਿਸੇ ਲੇਖਕ ਦਾ ਨਾਮ ਜਾਂ ਕਿਸੇ ਪੁਸਤਕ ਦਾ ਨਾਮ ਜਾਂ ਕਿਸੇ ਦੁਆਰਾ ਕਹੇ ਹੋਏ ਸ਼ਬਦ ਨੂੰ ਜਾਂ ਵਾਕ ਨੂੰ ਇਉਂ ਬਿਉਂ ਜਦੋਂ ਅਸੀਂ ਵਰਤਣਾ ਹੋਵੇ ਇਨ ਬਿਨ, ਤਾਂ ਉੱਥੇ ਪੁੱਠੇ ਕੌਮਿਆਂ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਤੋਂ ਅੱਗੇ ਆ ਜਾਂਦੀ ਹੈ ਜੋੜਨੀ। ਸਮਾਸੀ ਅਤੇ ਮੂਲ ਸ਼ਬਦਾਂ ਵਿਚਕਾਰ ਜੋੜਨੀ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਨਾਲ ਸ਼ਬਦਾਂ ਦੇ ਵੱਖ-ਵੱਖ ਟੁਕੜੇ ਦਿਖਾਏ ਜਾਂਦੇ ਹਨ ਅਤੇ ਇਸ ਦਾ ਚਿੰਨ੍ਹ ਜਿਹੜਾ ਹੈ, ਯਾਨੀ ਕਿ ਡੈਸ਼ ਜਿਵੇਂ ਕਿ ਜ਼ਿਆਦਾ ਲੰਬਾ ਹੁੰਦਾ ਹੈ, ਜੋੜਨੀ ਜਿਹੜੀ ਹੈ ਉਹ ਥੋੜ੍ਹੀ ਜਿਹੀ ਛੋਟੀ ਹੁੰਦੀ ਹੈ। ਇਸ ਦਾ ਚਿੰਨ੍ਹ ਡੈਸ਼ ਨਾਲੋਂ ਛੋਟਾ ਹੁੰਦਾ ਹੈ। ਜਿਵੇਂ ਲੋਕ ਰਾਜ, ਲੋਕ ਰਾਜ, ਲੋਕ ਦੋ ਸ਼ਬਦਾਂ ਨੂੰ ਜੋੜ ਰਿਹਾ ਹੈ, ਲੋਕ ਅਤੇ ਰਾਜ, ਇਹਨਾਂ ਨੂੰ ਜੋੜ ਰਹੀ ਹੈ, ਲੋਕ ਰਾਜ ਇਕੱਠਾ ਸ਼ਬਦ ਬਣ ਰਿਹਾ ਹੈ। ਸੋ ਇੱਥੇ ਕਿਹਦੀ ਵਰਤੋਂ ਹੋਈ ਹੈ? ਜੋੜਨੀ ਦੀ। ਨਿਰਦੋਸ਼, ਲਾਪਤਾ, ਦੁੱਖ ਸੁੱਖ, ਯਾਨੀ ਕਿ ਇਹ ਦੋ ਅਲੱਗ-ਅਲੱਗ ਸ਼ਬਦ ਹਨ, ਜਦੋਂ ਇਹਨਾਂ ਨੂੰ ਜੋੜ ਕੇ ਪੇਸ਼ ਕੀਤਾ ਗਿਆ ਹੈ ਤਾਂ ਇੱਥੇ ਜੋੜਨੀ ਦੀ ਵਰਤੋਂ ਕੀਤੀ ਗਈ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਛੁੱਟ ਮਰੋੜੀ। ਜਦੋਂ ਕਿਸੇ ਸ਼ਬਦ ਦਾ ਕੋਈ ਅੱਖਰ ਘੱਟ ਕਰ ਦਿੱਤਾ ਜਾਵੇ, ਭਾਵ ਪੂਰਨ ਅੱਖਰ ਬੋਲਣ ਦੀ ਥਾਵੇਂ, ਲਿਖਣ ਦੀ ਥਾਵੇਂ ਉਸਨੂੰ ਥੋੜ੍ਹਾ ਜਿਹਾ ਸ਼ਬਦ ਉਸ 'ਤੇ ਘੱਟ ਕਰ ਦਿੱਤੇ ਜਾਣ, ਕੱਟ ਦਿੱਤੇ ਜਾਣ, ਤਾਂ ਉੱਥੇ ਛੁੱਟ ਮਰੋੜੀ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਨੂੰ ਜਿਵੇਂ ਅਸੀਂ ਅੰਗਰੇਜ਼ੀ ਦੇ ਵਿੱਚ ਅਪੋਸਟੋਫੀ ਐਸ ਦੀ ਵਰਤੋਂ ਕਰਦੇ ਹਾਂ। ਵਿੱਚ ਸ਼ਬਦ ਪੂਰਾ ਲਿਖਣ ਦੀ ਬਜਾਏ ਛੁੱਟ ਮਰੋੜੀ ਅਤੇ ਚੱਚਾ ਲਿਖ ਦਿੱਤਾ ਜਾਂਦਾ ਹੈ ਅਤੇ ਉੱਤੇ ਪੂਰਾ ਸ਼ਬਦ ਲਿਖਣ ਦੀ ਬਜਾਏ ਅਪੋਸਟੋਫੀ ਯਾਨੀ ਕਿ ਛੁੱਟ ਮਰੋੜੀ ਪਾ ਕੇ ਤੇ ਲਿਖ ਦਿੱਤਾ ਜਾਂਦਾ ਹੈ। ਯਾਨੀ ਕਿ ਉੱਤੇ ਅਤੇ ਵਿੱਚ ਪੂਰਾ ਸ਼ਬਦ ਲਿਖਣ ਦੀ ਬਜਾਏ ਅਪੋਸਟੋਫੀ ਚੱਚਾ ਅਤੇ ਅਪੋਸਟੋਫੀ ਤੱਤੇ ਦੇ ਨਾਲ ਸਾਰ ਲਿਆ ਜਾਂਦਾ ਹੈ। ਬਿੰਦੀ, ਬਿੰਦੀ ਦੀ ਵਰਤੋਂ ਸ਼ਬਦ ਨੂੰ ਸੰਖੇਪ ਰੂਪ ਵਿੱਚ ਲਿਖਣ ਲਈ ਕੀਤੀ ਜਾਂਦੀ ਹੈ। ਜਿਵੇਂ ਆਮ ਅਸੀਂ ਲਿਖਦੇ ਹਾਂ B A, M A, M Ed, M L A, ਯਾਨੀ ਕਿ ਸ਼ੋਰਟ ਫੋਰਮ ਦੇ ਵਿੱਚ ਜਦੋਂ ਅਸੀਂ ਸ਼ਬਦਾਂ ਨੂੰ ਲਿਖਦੇ ਹਾਂ ਤਾਂ ਉੱਥੇ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ। ਅਤੇ ਪ੍ਰਸ਼ਨ ਚਿੰਨ੍ਹ ਇਹ ਪੂਰਨ ਵਾਕ ਦੇ ਅੰਤ ਵਿੱਚ ਆਉਂਦਾ ਹੈ, ਜਿਸ ਦੇ ਵਿੱਚ ਕੋਈ ਸਵਾਲ ਪੁੱਛਿਆ ਗਿਆ ਹੁੰਦਾ ਹੈ, ਕੋਈ ਗੱਲ ਪੁੱਛੀ ਗਈ ਹੁੰਦੀ ਹੈ। ਜਿਵੇਂ ਤਾਜ ਕਿੱਥੇ ਗਿਆ ਹੈ, ਭਾਵ ਕਦੋਂ, ਕਿੱਥੇ, ਕਿਵੇਂ, ਕਿਸ ਤਰ੍ਹਾਂ, ਇੱਥੇ ਸਾਰੇ ਦੇ ਪਿੱਛੇ ਪ੍ਰਸ਼ਨ ਚਿੰਨ੍ਹ ਆਉਂਦਾ ਹੈ। ਅਤੇ ਵਿਸਮਕ ਵਾਕ ਭਾਵ ਹੈਰਾਨੀਜਨਕ ਵਾਕ, ਇਹ ਚਿੰਨ੍ਹ ਉਸ ਵਾਕ ਦੇ ਅੰਤ ਵਿੱਚ ਅਤੇ ਵਾਕਾਂਸ਼ ਤੋਂ ਪਿੱਛੋਂ ਆਉਂਦਾ ਹੈ ਜਿਸ ਵਿੱਚ ਹੈਰਾਨੀ, ਖੁਸ਼ੀ ਜਾਂ ਗਮੀ ਦੇ ਭਾਵ ਪ੍ਰਗਟ ਹੁੰਦੇ ਹਨ। ਜਿਵੇਂ ਆਹਾ, ਵਾਹ, ਕਾਸ਼, ਇਹਨਾਂ ਤੋਂ ਬਾਅਦ ਕੀ ਹੈ? ਵਿਸਮਕ ਚਿੰਨ੍ਹ ਹੈ, ਸਾਈਨ ਆਫ ਐਕਸਪਲੇਨੇਸ਼ਨ, ਇੰਟਰੋਗੇਸ਼ਨ। ਸਿੱਟਾ ਭਾਵ ਇਹਨਾਂ ਸਾਰੇ ਤੇਰ੍ਹਾਂ ਦੇ ਤੇਰ੍ਹਾਂ ਜੋ ਵਿਸਮਕ ਚਿੰਨ੍ਹ ਹਨ, ਸੌਰੀ, ਜੋ ਵਿਸ਼ਰਾਮ ਚਿੰਨ੍ਹ ਹਨ, ਜੋ ਪੰਕਚੁਏਸ਼ਨ ਹਨ, ਇਹਨਾਂ ਦੀ ਵਰਤੋਂ ਜੋ ਹੈ ਹਰ ਭਾਸ਼ਾ ਨੂੰ ਸ਼ੁੱਧ ਅਤੇ ਸਪਸ਼ਟ ਰੂਪ ਦੇਣ ਦੇ ਲਈ ਬੇਹੱਦ ਜ਼ਰੂਰੀ ਹੈ ਔਰ ਹਰ ਵਿਦਿਆਰਥੀ ਨੂੰ, ਹਰ ਲੇਖਕ ਨੂੰ, ਹਰ ਵਕਤਾ ਨੂੰ, ਬੋਲਣ ਵਾਲੇ ਨੂੰ ਇਹਨਾਂ ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ ਬਾਰੇ ਜਾਣਕਾਰੀ ਹੋਣਾ ਬੇਹੱਦ ਲਾਜ਼ਮੀ ਹੈ, ਜਿਸ ਦੇ ਨਾਲ ਲਿਖਤ ਦੇ ਵਿੱਚ ਵੀ ਸਪਸ਼ਟਤਾ ਆਉਂਦੀ ਹੈ, ਸ਼ੁੱਧਤਾ ਆਉਂਦੀ ਹੈ। ਔਰ ਜੇਕਰ ਵਕਤਾ ਕੋਈ ਬੋਲ ਰਿਹਾ ਹੈ, ਬੁਲਾਰਾ, ਅਤੇ ਜੇਕਰ ਉਸਦੇ ਸ਼ਬਦ ਜਿਹੜੇ ਹਨ ਉਹਨਾਂ ਨੂੰ ਪ੍ਰਭਾਵਸ਼ਾਲੀ ਰੂਪ ਦੇ ਵਿੱਚ ਉਸਨੇ ਪੇਸ਼ ਕਰਨਾ ਹੈ, ਤਾਂ ਉਸ ਦੇ ਲਈ ਇਹਨਾਂ ਵਿਸ਼ਰਾਮ ਚਿੰਨ੍ਹਾਂ ਨੂੰ ਵਰਤੋਂ ਦੇ ਵਿੱਚ ਲਿਆਉਣਾ, ਪੌਜ਼ ਕਿੱਥੇ ਦੇਣਾ ਹੈ, ਕਿੰਨਾ ਦੇਣਾ ਹੈ, ਇਹਨਾਂ ਗੱਲਾਂ ਦੀ ਜਾਣਕਾਰੀ ਹੋਣਾ ਬੇਹੱਦ ਜ਼ਰੂਰੀ ਹੈ। ਉਮੀਦ ਹੈ ਵਿਦਿਆਰਥੀਆਂ ਦੇ ਲਈ ਵਿਸ਼ਰਾਮ ਚਿੰਨ੍ਹ ਜੋ ਹੈ ਇਹ ਬਹੁਤ ਆਸਾਨ ਟੌਪਿਕ ਹੈ, ਪੂਰੀ ਤਰ੍ਹਾਂ ਸਪਸ਼ਟ ਹੋ ਗਿਆ ਹੋਵੇਗਾ ਵਿਦਿਆਰਥੀਆਂ ਨੂੰ। ਇਮਤਿਹਾਨੀ ਨਜ਼ਰੀਏ ਤੋਂ ਉਹਨਾਂ ਨੇ ਇਸ ਦਾ ਜੋ ਹੈ ਇਸੇ ਤਰ੍ਹਾਂ ਹੀ ਇਸ ਨੂੰ ਆਪਣੇ ਪੇਪਰ ਦੇ ਵਿੱਚ ਲਿਖਣਾ ਹੈ। ਸੋ ਅੱਜ ਦਾ ਇਹ ਵੀਡੀਓ, ਅੱਜ ਦਾ ਇਹ ਟੌਪਿਕ, ਅੱਜ ਦੀ ਇਹ ਚਰਚਾ ਤੁਹਾਨੂੰ ਕਿਹੋ ਜਿਹੀ ਲੱਗੀ, ਇਸ ਬਾਰੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਿਆ ਕਰੋ। ਚੈਨਲ ਨੂੰ ਵੱਧ ਤੋਂ ਵੱਧ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਵੀ ਸ਼ੇਅਰ ਕਰਿਆ ਕਰੋ, ਲਾਈਕ ਵੀ ਕਰੋ, ਤਾਂ ਜੋ ਚੈਨਲ ਦੇ ਵਿਕਾਸ ਦੇ ਵਿੱਚ ਤੁਹਾਡਾ ਯੋਗਦਾਨ ਸ਼ਾਮਿਲ ਹੋ ਸਕੇ। ਸੋ ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ ਅਗਲੀ ਲੈਕਚਰ ਲੜੀ ਨੂੰ, ਅਗਲੇ ਟੌਪਿਕ ਨੂੰ ਲੈ ਕੇ। ਤਦ ਤੱਕ ਲਈ ਇਜਾਜ਼ਤ, ਧੰਨਵਾਦ।